Spokesman TV ਵੇਖ ਰਹੇ ਦਰਸ਼ਕਾਂ ਦਾ ਜਗਦੀਪ ਸਿੰਘ ਥਲੀ ਵੱਲੋਂ ਸਵਾਗਤ। ਦੋਸਤੋ, ਵੱਡੀ ਖਬਰ ਪ੍ਰਾਪਤ ਹੋ ਰਹੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਜੀ ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਖਬਰ ਮਿਲੀ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਨੂੰ ਜਲਦ ਹੀ ਤਾਲਾ ਲੱਗ ਸਕਦਾ ਹੈ। ਕਾਰਨ ਆਰਥਿਕ ਮੰਦੀ ਜਿਹੜੀ ਦੱਸੀ ਜਾ ਰਹੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੀਸੀ ਅਰੁਣ ਗਰੋਵਰ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਉਹਨਾਂ ਦੇ ਹੱਥ ਹੁਣ ਖੜੇ ਨੇ, ਕਿਉਂਕਿ ਯੂਨੀਵਰਸਿਟੀ ਦੇ ਕੋਲ ਫੰਡਾਂ ਦੀ ਕਮੀ ਹੈ, ਪ੍ਰੋਫੈਸਰਾਂ ਨੂੰ, ਮੁਲਾਜ਼ਮਾਂ ਨੂੰ ਦੇਣ ਦੇ ਲਈ ਯੂਨੀਵਰਸਿਟੀ ਦੇ ਕੋਲ ਤਨਖਾਹ ਨਹੀਂ ਨੇ। ਤੇ ਇਸ ਤੋਂ ਬਾਅਦ ਹਾਲਾਂਕਿ UGC ਨੇ 20 ਕਰੋੜ ਰੁਪਏ ਜਾਰੀ ਕਰ ਦਿੱਤੇ ਨੇ ਯੂਨੀਵਰਸਿਟੀ ਦੇ ਲਈ, ਪਰ ਗਰੋਵਰ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੂੰ ਹੋਰ 30 ਕਰੋੜ ਰੁਪਏ ਜਾਰੀ ਕਰਨੇ ਚਾਹੀਦੇ ਨੇ। ਬਹੁਤ ਹੀ ਵੱਡਾ ਜਿਹੜਾ ਅੱਜ ਦੀ ਇਹ ਖਬਰ ਹੈਗੀ ਆ, ਵੱਡੀ ਖਬਰ ਪ੍ਰਾਪਤ ਹੋ ਰਹੀ ਹੈ। ਇਹਦੇ ਨਾਲ ਅਗਰ ਯੂਨੀਵਰਸਿਟੀ ਬੰਦ ਹੁੰਦੀ ਹੈ ਤਾਂ ਹਜ਼ਾਰਾਂ ਹੀ ਵਿਦਿਆਰਥੀਆਂ ਦਾ ਭਵਿੱਖ ਖਤਰੇ ਵਿੱਚ ਹੈ ਤੇ ਨਾਲ ਹੀ ਜਿਹੜੀਆਂ ਨੌਕਰੀਆਂ, ਉੱਥੇ ਵੀ ਨੌਕਰੀਆਂ ਨੂੰ ਵੀ ਖਤਰਾ ਹੈਗਾ। ਇਸੇ ਦੇ ਉੱਤੇ ਅੱਜ ਅਸੀਂ Spokesman ਟੀਵੀ ਦੇ ਨਿਊਜ਼ ਰੂਮ ਤੋਂ ਵਿਸ਼ੇਸ਼ ਚਰਚਾ ਕਰਾਂਗੇ। ਵਿਨਾਇਕ ਮੇਰੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ। ਵਿਨਾਇਕ, ਵੱਡੀ ਖਬਰ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਤਾਲਾ ਲੱਗ ਸਕਦਾ ਹੈ, ਕਿਉਂਕਿ ਗਰੋਵਰ ਨੇ ਬਿਲਕੁਲ ਹੱਥ ਖੜੇ ਕਰ ਦਿੱਤੇ ਨੇ ਔਰ ਨਾਲ ਹੀ ਉਹਨਾਂ ਨੇ ਇਹ ਵੀ ਬਿਆਨ ਦਿੱਤਾ ਹੈ ਕਿ ਲੋਕ ਨਹੀਂ ਚਾਹੁੰਦੇ ਕਿ ਯੂਨੀਵਰਸਿਟੀ ਚੱਲੇ।
ਦੇਖੋ, ਕਿਸੇ ਵੀ ਸਰਕਾਰ ਦਾ ਪ੍ਰਾਇਮਰੀ ਇਹ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਲੋਕਾਂ ਨੂੰ ਚੰਗੀਆਂ ਸਿਹਤ ਤੇ ਸਿੱਖਿਆ ਸੁਵਿਧਾਵਾਂ ਮਿਲਣ। UGC ਦਾ ਇਹ ਰੌਲਾ ਜੋ ਹੈ ਤਕਰੀਬਨ 2-2.5 ਸਾਲ ਤੋਂ ਚੱਲ ਰਿਹਾ ਹੈ ਕਿ ਉਹ ਕਹਿ ਰਹੇ ਹੈ ਕਿ ਯੂਨੀਵਰਸਿਟੀਆਂ ਨੂੰ ਸੈਲਫ ਸਸਟੇਨੇਬਲ ਹੋਣਾ ਚਾਹੀਦਾ। ਇਹ ਮੈਨੂੰ ਲੱਗਦਾ ਹੈ ਕਿ ਜੋ ਸਰਕਾਰ ਹੈ ਉਹਦਾ, ਕਿਉਂਕਿ ਰਾਈਟ ਵਿੰਗ ਹੈ, ਕੈਪੀਟਲਿਸਟ ਦੇ ਥੋੜਾ ਨਾਲ ਚੰਗੇ ਇਹਨਾਂ ਦੇ ਸੰਬੰਧ ਨੇ, ਇਹ ਸਿੱਖਿਆ ਦੇ ਪ੍ਰਾਈਵੇਟਾਈਜੇਸ਼ਨ ਵੱਲ ਇੱਕ ਕਦਮ ਮੈਨੂੰ ਲੱਗਦਾ ਹੈ ਕਿ ਜੇ ਪ੍ਰਾਈਵੇਟ ਇੰਸਟੀਟਿਊਸ਼ਨ ਕਿਉਂਕਿ ਸੈਲਫ ਸਸਟੇਨੇਬਲ ਨੇ, ਜੇ ਗਵਰਨਮੈਂਟ ਇੰਸਟੀਟਿਊਸ਼ਨ ਵੀ ਉਹਨਾਂ ਦੇ ਬਰਾਬਰ ਆ ਜਾਣਗੇ ਤਾਂ ਲਾਜ਼ਮੀ ਹੈ ਕਿ ਉਹਨਾਂ ਨੂੰ ਫੀਸਾਂ ਵਧਾਉਣੀਆਂ ਪੈਣਗੀਆਂ। ਪੰਜਾਬ ਯੂਨੀਵਰਸਿਟੀ ਦੇ ਕਈ ਕੋਰਸਿਸ ਵਿੱਚ ਇਸ ਸਾਲ ਤਕਰੀਬਨ 10 ਗੁਣਾ ਫੀਸਾਂ ਵੀ ਵਧੀਆਂ ਸੀ, ਜਿਵੇਂ ਲਾਅ ਦਾ ਸਕੂਲ ਹੋ ਗਿਆ, ਯੂਨੀਵਰਸਿਟੀ ਸਕੂਲ ਆਫ ਬਿਜ਼ਨਸ ਹੋ ਗਿਆ, ਜਿੱਥੇ ਤਕਰੀਬਨ 1-1.25 ਲੱਖ ਰੁਪਇਆ ਇੱਕ ਸਾਲ ਦੀ ਫੀਸ ਹੋ ਗਈ ਸੀ। ਕੇਂਦਰ ਸਰਕਾਰ ਨੂੰ ਤਕਰੀਬਨ 6% ਦੇਣਾ ਚਾਹੀਦਾ ਹੈ ਸਿੱਖਿਆ ਖੇਤਰ ਲਈ, ਜਦਕਿ ਕੇਂਦਰ ਸਰਕਾਰ ਇਸ ਟਾਈਮ ਤਕਰੀਬਨ 2.25% ਬਜਟ ਦੇ ਰਹੀ ਹੈ। ਇੱਕ ਤਾਂ ਇਹ ਸਾਨੂੰ ਇਹ ਦਰਸਾਉਂਦਾ ਹੈ ਕਿ ਕੇਂਦਰ ਸਰਕਾਰ ਦੀ ਪ੍ਰਾਇਓਰਿਟੀ ਕੀ ਹੈ। ਦੂਸਰੀ ਗੱਲ, ਪੰਜਾਬ ਯੂਨੀਵਰਸਿਟੀ ਇੱਕ ਪ੍ਰੀਮੀਅਰ ਇੰਸਟੀਟਿਊਸ਼ਨ ਹੈ ਪੰਜਾਬ ਦਾ, ਜੋ ਕਿ ਤਕਰੀਬਨ ਜਿਹਨੂੰ 60 ਸਾਲ ਹੋ ਚੁੱਕੇ ਆ ਬਣੀ ਨੂੰ ਔਰ ਮਤਲਬ ਬਣਦਿਆਂ ਨੂੰ, ਔਰ ਇਹਨੇ ਬਹੁਤ ਅੱਛੇ ਐਲੂਮੀਨਾਈ ਸਾਨੂੰ ਦਿੱਤੇ ਆ। ਔਰ ਜੇ ਇਹ ਯੂਨੀਵਰਸਿਟੀ, ਮੈਨੂੰ ਲੱਗਦਾ ਨਹੀਂ ਹੈ ਕਿ ਸਰਕਾਰ ਐਡੀ ਵੱਡੀ ਬੇਵਕੂਫੀ ਕਰੇਗੀ, ਕਿਉਂਕਿ ਇਹਦਾ ਹਲੇ ਇਹੀ ਚੱਲਦਾ ਕਿ ਕੁਝ ਫੰਡ ਜਿਹੜੀ ਆ ਉਹ ਸੈਂਟਰ ਗਵਰਨਮੈਂਟ ਦਿੰਦੀ ਹੈ, ਕੁਝ ਫੰਡ ਜਿਹੜੀ ਹੈ ਉਹ ਸਟੇਟ ਗਵਰਨਮੈਂਟ ਦਿੰਦੀ ਹੈ, ਔਰ ਉਹਨਾਂ ਦਾ ਆਪਸ 'ਚ ਥੋੜ੍ਹਾ ਡਿਸਪਿਊਟ ਰਹਿੰਦਾ ਕਿ ਅਸੀਂ ਦੇਤੇ, ਉਹਨਾਂ ਨੇ ਨਹੀਂ ਦਿੱਤੇ। ਇਸ ਚੀਜ਼ ਨੂੰ ਸਗੋਂ ਬੈਠ ਕੇ ਸੁਲਝਾਉਣਾ ਚਾਹੀਦਾ, ਬਜਾਏ ਕਿ ਇਹ 'ਤੇ ਵਨ ਅਪਮੈਨਸ਼ਿਪ ਵਾਲੀ ਗੇਮ ਆ ਜਾਏ ਕਿ ਜੇ ਸੈਂਟਰ ਕਵੇ ਜੀ ਕਿ ਅਸੀਂ ਤਾਂ ਪੈਸੇ ਦੇ ਤੇ, ਸਟੇਟ ਵਾਲੇ ਨਹੀਂ ਦੇ ਰਹੇ, ਜਾਂ ਸਟੇਟ ਕਵੇ ਕਿ ਸੈਂਟਰ ਸਫੀਸ਼ੀਐਂਟ ਨਹੀਂ ਦੇ ਰਿਹਾ। ਤਾਂ ਦੋਨਾਂ ਸਰਕਾਰਾਂ ਨੂੰ ਇੱਥੇ ਬੈਠ ਕੇ ਇਹ ਚੀਜ਼ ਨੂੰ ਸੁਲਝਾਉਣਾ ਚਾਹੀਦਾ। ਜਿੱਥੋਂ ਤੱਕ ਕਿ ਇਨਫਰਾਸਟ੍ਰਕਚਰ ਦੀ ਗੱਲ ਹੈ ਕਿ ਜੇ ਅਸੀਂ ਹੁਣ ਵੀ ਯੂਨੀਵਰਸਿਟੀ ਦੇ ਕਈ ਬਲਾਕਸ ਵਿੱਚ ਜਾਂਦੇ ਹਾਂ ਤਾਂ ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਇਕਨੋਮਿਕਸ ਦੀ ਗੱਲ ਕਰੀਏ, ਇੱਕ ਫਲੋਰ ਤੇ ਇਕਨੋਮਿਕਸ BA ਦੇ ਤਿੰਨ ਕਲਾਸਿਸ ਚੱਲਦੀਆਂ, MA ਦੀਆਂ ਚੱਲਦੀਆਂ, PhD ਦੀਆਂ ਚੱਲਦੀਆਂ, MPhil ਦੀਆਂ ਚੱਲਦੀਆਂ। ਤਕਰੀਬਨ ਯਾਨੀ ਕਿ 9 ਬੈਚ ਹੋ ਗਏ। ਕਮਰੇ ਨੇ ਸਿਰਫ 4, ਇੱਕ ਪੰਜਵਾਂ ਹਾਲ। ਜੋ ਪ੍ਰੀਮੀਅਰ ਇੰਸਟੀਟਿਊਸ਼ਨ ਹੈ, ਉਹਦੇ ਵਿੱਚ ਬੱਚਿਆਂ ਲਈ ਬੁਨਿਆਦੀ ਸਹੂਲਤਾਂ ਨਹੀਂ ਨੇ, ਯਾਨੀ ਕਿ ਕਲਾਸਰੂਮ ਪੂਰੇ ਹੈ ਨਹੀਂ, ਔਰ ਜੋ ਫੈਕਲਟੀ ਹੈ ਉਹ ਵੀ ਤਕਰੀਬਨ 30 ਤੋਂ 35% ਫੈਕਲਟੀ ਜਿਹੜੀ ਹੈ ਉਹ ਪੱਕੀ ਹੈ, ਬਾਕੀ ਸਾਰੇ ਐਡਹੌਕ ਬੇਸਿਸ ਤੇ ਨੇ ਜਾਂ ਕੈਜੂਅਲ ਬੇਸਿਸ ਤੇ ਨੇ, ਜਿਨ੍ਹਾਂ ਦੀ ਡੇ ਟੂ ਡੇ ਪੇਮੈਂਟ ਹੁੰਦੀ ਹੈ।
ਵਿਨਾਇਕ, ਸਹੂਲਤਾਂ ਨਹੀਂ ਨੇ, ਵਿਦਿਆਰਥੀ ਕਾਫੀ ਨੇ, ਫਿਰ ਫੰਡਾਂ ਦੀ ਵੀ ਕਮੀ ਆ ਰਹੀ ਹੈ। ਕੀ ਕਾਰਨ ਹੋ ਸਕਦਾ ਹੈ ਕਿ ਯੂਨੀਵਰਸਿਟੀ ਨੂੰ ਅੱਜ ਇੰਨੀ ਦਿੱਕਤ ਹੋ ਗਈ ਹੈ ਕਿ ਪ੍ਰੋਫੈਸਰਾਂ ਨੂੰ ਦੇਣ ਦੇ ਲਈ ਤਨਖਾਹ ਨਹੀਂ ਨੇ, ਜਦੋਂ ਕਿ ਵਿਦਿਆਰਥੀਆਂ ਦੀ ਗਿਣਤੀ ਦੇਖੀ ਜਾਵੇ ਕਾਫੀ ਹੈ, ਫੀਸਾਂ ਵੀ ਆ ਰਹੀਆਂ ਨੇ?
ਦੇਖੋ, ਇਹ ਤੋਂ ਇਹ ਚੀਜ਼ ਸਾਫ਼ ਹੁੰਦੀ ਹੈ, ਜ਼ਾਹਰ ਹੁੰਦੀ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ। ਜੇ ਬੰਦਾ ਪੜ੍ਹ ਜਾਏਗਾ, ਸਿਆਣਾ ਹੋ ਜਾਏਗਾ, ਤਾਂ ਉਹ ਸਰਕਾਰ ਤੋਂ ਸਵਾਲ ਕਰੇਗਾ। ਸਰਕਾਰ ਨਹੀਂ ਚਾਹੁੰਦੀ ਕਿ ਕੋਈ ਉਹਨੂੰ ਸਵਾਲ ਕਰਨ ਵਾਲਾ ਹੋਵੇ। ਜੇ ਕੋਈ ਸਵਾਲ ਮੀਡੀਆ ਸਵਾਲ ਕਰਦਾ ਹੈ ਤਾਂ ਅੱਜ ਦੀ ਡੇਟ ਵਿੱਚ ਉਹਦੇ ਤੇ ਵੀ ਹਮਲਾ ਹੋ ਰਿਹਾ। ਜੇ ਕੋਈ ਸਾਹਿਤਕਾਰ ਸਵਾਲ ਕਰਦਾ ਤਾਂ ਉਹਦੇ ਤੇ ਵੀ ਹਮਲਾ ਹੋ ਰਿਹਾ। ਜੇ ਵਿਦਿਆਰਥੀ ਸਵਾਲ ਕਰਨਗੇ ਤਾਂ ਲਾਜ਼ਮੀ ਗੱਲ ਹੈ ਉਹਨਾਂ ਤੇ ਵੀ ਹਮਲਾ ਹੋਏਗਾ, ਔਰ ਹੋਇਆ ਵੀ। ਜਦੋਂ ਕਿ ਵਿਦਿਆਰਥੀਆਂ ਨੇ, ਜਿੰਨੇ ਸਟੂਡੈਂਟ ਯੂਨੀਅਨਸ ਨੇ, ਸਭ ਨੇ ਏਕਾ ਕਰਕੇ ਜਦੋਂ ਪ੍ਰੋਟੈਸਟ ਕੀਤਾ ਸੀ ਤਾਂ ਕਈ ਸਾਲਾਂ ਬਾਅਦ, ਕਈ ਦਹਾਕਿਆਂ ਬਾਅਦ ਪੁਲਿਸ ਨੇ ਨਾ ਸਿਰਫ ਉੱਥੇ ਲਾਠੀ ਚਲਾਈ ਬਲਕਿ ਹੰਝੂ ਗੈਸ ਦੇ ਗੋਲੇ ਵੀ ਛੱਡੇ ਗਏ, ਰਬਰ ਫਾਇਰ ਵੀ ਹੋਏ। ਇਹ ਬਹੁਤ ਵੱਡਾ ਇੱਕ ਮਤਲਬ ਅਸੀਂ ਕਹਿੰਦੇ ਦੰਗੇ ਵਰਗੀ ਸਿਚੁਏਸ਼ਨ ਕ੍ਰੀਏਟ ਕਰ ਦਿੱਤੀ ਗਈ ਸੀ। ਇਹ ਤੋਂ ਸਾਨੂੰ ਇਹੀ ਪਤਾ ਲੱਗਦਾ ਹੈ ਕਿ ਸਰਕਾਰ ਦੀ ਪ੍ਰਾਇਓਰਿਟੀ ਇਹ ਹੈ ਹੀ ਨਹੀਂ ਕਿ ਚੰਗੀਆਂ ਸਹੂਲਤਾਂ ਦਿੱਤੀਆਂ। ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਜੇ ਬੱਚੇ ਕਾਫੀ ਹੈ, ਤਾਂ ਜੋ ਇੱਕ ਅੱਛੀ ਐਜੂਕੇਸ਼ਨ ਲਈ ਜਨਰਲੀ ਜੋ ਚੰਗੇ ਜੋ ਡਿਵੈਲਪਿੰਗ ਮੁਲਕ ਨੇ ਉਹ ਚੰਗੀ ਕੰਟਰੀਬਿਊਸ਼ਨ ਕਰਦੀ ਹੈ ਸੋ that ਸਾਡਾ ਹਿਊਮਨ ਰਿਸੋਰਸ ਚੰਗਾ ਪੈਦਾ ਹੋਵੇ। ਇੱਥੇ ਥੋੜਾ ਉਲਟ ਹੈ। ਪਹਿਲੀ ਗੱਲ ਤਾਂ ਐਜੂਕੇਸ਼ਨ ਦਾ ਜੌਬ ਓਪਰਚੁਨਿਟੀਜ਼ ਨਾਲ ਕੋਈ ਡਾਇਰੈਕਟ ਰਿਲੇਸ਼ਨ ਨਹੀਂ ਹੈ, ਕਿਉਂਕਿ ਇੰਡਸਟਰੀ ਨੂੰ ਜਿਹੇ ਜਿਹੇ ਲੋਕ ਚਾਹੀਦੇ ਨੇ ਉਹੇ ਜਿਹੇ ਲੋਕ ਸਾਡਾ ਜੋ ਐਜੂਕੇਸ਼ਨ ਸਿਸਟਮ ਆ ਪ੍ਰੋਡਿਊਸ ਨਹੀਂ ਕਰ ਰਿਹਾ। ਦੂਸਰੀ ਗੱਲ ਕਿ ਜੇ ਕਾਫੀ ਬੱਚੇ ਹੈਗੇ ਵੀ ਆ ਤਾਂ ਜੋ ਅੱਛਾ ਪ੍ਰੋਫੈਸਰ ਹੈ, ਜੇ ਉਹ ਅਮਰੀਕਾ ਵਿੱਚ ਜੇ ਉਹਨੂੰ ਚੰਗੇ ਪੈਸੇ ਮਿਲਣਗੇ ਤਾਂ ਉਹ ਇੰਡੀਆ 'ਚ ਕਿਉਂ ਸਟੇ ਕਰੇਗਾ? ਇੰਡੀਆ ਵਿੱਚ ਇਸ ਟਾਈਮ ਜਨਰਲੀ ਜਿਹੜੇ ਪੱਕੇ EMPLOYEES ਨੇ ਉਹੀ ਸਟੇ ਕਰਦੇ ਆ ਤੇ ਉਹਨਾਂ ਦੀਆਂ ਜੋ ਤਨਖਾਹਾਂ ਨੇ ਉਹ ਠੀਕ ਠਾਕ ਨੇ, ਤਕਰੀਬਨ 1 ਲੱਖ ਰੁਪਇਆ ਪਰ ਮੰਥ ਵੀ ਮਿਲਦਾ ਹੈ ਕਈ, ਔਰ ਉਹ ਇੱਥੇ ਖੁਸ਼ੀ ਨਾਲ ਪੜ੍ਹਾਉਂਦੇ ਨੇ। ਇੰਨੀਆਂ ਜੋ ਤਨਖਾਹਾਂ ਨੇ ਉਹ ਕੋਈ ਵੀ ਯੂਨੀਵਰਸਿਟੀ ਸਿਰਫ ਬੱਚਿਆਂ ਦੀ ਫੀਸਾਂ ਤੋਂ ਨਹੀਂ ਲੈ ਸਕਦੀ। ਜੇ ਉਹ ਪ੍ਰਾਈਵੇਟ ਅਦਾਰੇ ਹੋਣਗੇ ਜਿਹੜੇ ਕਿ ਫੀਸਾਂ ਦੇ ਨਾਮ ਤੇ ਹੋਰ ਬਹੁਤ ਸਾਰੇ ਤੁਹਾਡੇ ਤੋਂ ਸ਼ੁਲਕ ਲੈਂਦੇ ਨੇ, ਬਹੁਤ ਸਾਰੇ ਚਾਰਜਿਸ ਲੈਂਦੇ ਨੇ, ਉਹ ਚੀਜ਼ ਗਵਰਨਮੈਂਟ ਇੰਸਟੀਟਿਊਸ਼ਨ ਨਹੀਂ ਕਰ ਸਕਦੇ। ਗਵਰਨਮੈਂਟ ਇੰਸਟੀਟਿਊਸ਼ਨ ਪ੍ਰਾਇਮਰੀਲੀ ਸਰਕਾਰ ਦੀ ਰਿਸਪੌਂਸਿਬਿਲਿਟੀ ਹੁੰਦੀ ਹੈ। ਜੇ ਸਰਕਾਰ ਕਹਿੰਦੀ ਹੈ ਵੀ ਉਹ ਇੰਡੀਪੈਂਡੈਂਟ ਹੋ ਜਾਂਦਾ, ਇਹਦਾ ਮਤਲਬ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ।
ਕਿਤੇ ਨਾ ਕਿਤੇ ਨਿੱਜੀ ਜਿਹੜੀਆਂ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਇਸ ਗੱਲ ਦਾ ਫਾਇਦਾ ਮਿਲਣ ਵਾਲਾ।
ਬਿਲਕੁਲ ਫਾਇਦਾ ਮਿਲਣ ਵਾਲਾ। ਜੇ ਅਸੀਂ ਦੇਖੀਏ ਜਿੰਨੇ ਵੱਡੇ ਕਾਰਪੋਰੇਟ ਘਰਾਣੇ ਨੇ, ਹਰੇਕ ਦੇ ਆਪਣੇ ਐਜੂਕੇਸ਼ਨ ਇੰਸਟੀਟਿਊਸ਼ਨ ਹੈਗੇ ਆ, ਭਾਵੇਂ ਉਹ ਰਿਲਾਇੰਸ ਹੋਵੇ, ਭਾਵੇਂ ਉਹ ਟਾਟਾ ਦੇ ਇੰਸਟੀਟਿਊਸ਼ਨਸ ਹੋਣ, ਭਾਵੇਂ ਉਹ ਇੱਥੋਂ ਤੱਕ ਹੀਰੋ ਦਾ ਇੰਸਟੀਟਿਊਸ਼ਨਸ ਹੋਣ, ਭਾਰਤੀ ਏਅਰਟੈਲ ਹੋਵੇ, ਹਰੇਕ ਦੇ ਆਪਣੇ ਕਾਲਜਸ, ਆਪਣੇ ਇੰਸਟੀਟਿਊਸ਼ਨਸ ਹੈਗੇ ਆ।
ਸੋ ਇਹਦਾ ਸਰਕਾਰ ਦਾ ਸਿੱਧਾ ਸਿੱਧਾ ਇਹ ਇੱਕ ਹੈ ਕਿ ਜੇ ਤੁਸੀਂ ਉਹਨਾਂ ਦੇ ਨਾਲ ਕੰਪੀਟ ਕਰਨਾ ਹੈ, ਉਹਨਾਂ ਦੇ ਬਰਾਬਰ ਦੀਆਂ ਫੀਸਾਂ ਕਰਨੀਆਂ, ਤਾਂ ਫਿਰ ਕੋਈ ਬੱਚਾ ਉੱਧਰ ਹੀ ਜਾਏਗਾ, ਇੱਧਰ ਕਿਉਂ ਆਏਗਾ? ਜੇ ਉਹ ਭਾਰਤੀ ਦੇ ਇੰਸਟੀਟਿਊਸ਼ਨ 'ਚ ਪੜ੍ਹੇਗਾ ਤਾਂ ਭਾਰਤੀ ਹੋ ਸਕਦਾ ਉਹਨੂੰ ਕੱਲ੍ਹ ਨੂੰ 10,000 ਦੀ ਜੋਬ ਵੀ ਦੇ ਦੇਵੇ। ਜੇ ਉਹ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ ਤਾਂ ਜਿੰਨੇ 10 ਤੋਂ 15%, ਮੈਕਸੀਮਮ 20-25% ਜਿਹੜੀ ਹੈ ਉਹ ਜੋਬਸ ਇੱਥੋਂ ਦੇ ਨਿਕਲਣ ਵਾਲੇ ਸਟੂਡੈਂਟਸ ਨੂੰ ਲੱਗ ਰਹੀ ਹੈ ਪਿਛਲੇ 5 ਸਾਲਾਂ ਤੋਂ। ਬਾਕੀ ਸਟੂਡੈਂਟ ਜਿਹੜੇ ਨੇ ਉਹ ਵਿਹਲੇ ਨੇ। ਇੱਕ ਤਾਂ ਪਹਿਲਾਂ ਸਰਕਾਰ ਆਪਣੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਨਹੀਂ ਸੀ ਨਿਭਾ ਰਹੀ, ਹੁਣ ਤਾਂ ਉਹਨੇ ਬਿਲਕੁਲ ਹੱਥ ਖੜ੍ਹੇ ਕਰ ਦਿੱਤੇ ਆ। ਇਹ ਮੈਨੂੰ ਲੱਗਦਾ ਇੱਕ ਸਵਾਲ ਕਰਨਾ ਬਣਦਾ ਜਿਹਦੇ ਕਿ ਜੋ ਯੂਨੀਅਨ HRD minister ਨੇ ਉਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ, ਬਟ ਉਹ ਰੋਜ਼ ਕੋਈ ਪੁੱਠਾ ਜਿਹਾ ਟਵੀਟ ਕਰਕੇ ਗੱਲ ਹੋਰ ਪਾਸੇ ਡਾਈਵਰਟ ਕਰ ਦਿੰਦੇ ਆ। ਪਹਿਲਾਂ ਸਮ੍ਰਿਤੀ ਇਰਾਨੀ ਸੀ, ਹੁਣ ਜਾਵੜੇਕਰ ਹੈ। ਉਹਨਾਂ ਦਾ ਮੇਨ ਜੋ ਮੁੱਦਾ ਹੈ ਉਹ ਸੇਮ ਹੀ ਹੈ ਵੀ ਅਸੀਂ ਨਹੀਂ ਇਹਦੀ ਰਿਸਪੌਂਸਿਬਿਲਿਟੀ ਲੈਣੀ।
ਚਲੋ ਸ਼ੁਕਰੀਆ ਵਿਨਾਇਕ। ਔਰ ਇਹਦੇ ਨਾਲ ਹੀ ਰਮਨ ਮੇਰੇ ਨਾਲ ਜੁੜ ਚੁੱਕੇ ਨੇ। ਰਮਨ, ਕੀ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ?
ਦੇਖੋ ਜੀ, ਵਿਨਾਇਕ ਜੀ ਨੇ ਇੱਕ ਗੱਲ ਸਾਫ਼ ਕਹੀ ਕਿ ਕੋਈ ਵੀ ਅਦਾਰਾ, ਜੋ ਅੱਜ ਕੱਲ੍ਹ ਅਦਾਰਿਆਂ ਦੀ ਗੱਲ ਆ ਕਿ ਬਿਜ਼ਨਸਮੈਨ ਨੇ ਆਪਣੇ ਆਪਣੇ ਕਾਲਜ ਆਪਦੇ ਅਤੇ ਯੂਨੀਵਰਸਿਟੀਆਂ ਖੋਲ੍ਹ ਰੱਖੀਆਂ, ਇਕੱਲੇ ਬਿਜ਼ਨਸਮੈਨ ਨਹੀਂ, ਇਹਦੇ ਨਾਲ ਲੀਡਰਸ਼ਿਪ ਵੀ ਜੁੜੀ ਹੋਈ ਆ। ਬਹੁਤ ਸਾਰੇ ਅਸੀਂ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਗੱਲ ਕਰੀਏ, ਹਰਿਆਣਾ ਦੇ ਵਿੱਚ ਗੱਲ ਕਰੀਏ, ਹਿਮਾਚਲ ਦੇ ਬਹੁਤ ਸਾਰੇ ਇਹੋ ਜਿਹੇ ਇੰਸਟੀਚਿਊਟ, ਇਹੋ ਜਿਹੀਆਂ ਯੂਨੀਵਰਸਿਟੀਆਂ, ਪ੍ਰਾਈਵੇਟ ਯੂਨੀਵਰਸਿਟੀਆਂ ਖੁੱਲ੍ਹ ਚੁੱਕੀਆਂ ਜਿਨ੍ਹਾਂ ਨੂੰ ਪਿਛਲੇ 2 ਸਾਲਾਂ ਵਿੱਚ ਮਾਨਤਾ ਵੀ ਮਿਲੀ ਆ। ਉੱਥੇ ਜ਼ਿਆਦਾਤਰ ਉਹਨਾਂ ਦੀ ਖਿੱਚ ਹੁੰਦੀ ਆ ਕਿ ਵਿਦਿਆਰਥੀ ਉਹਨਾਂ ਯੂਨੀਵਰਸਿਟੀਆਂ 'ਚ ਦਾਖਲੇ ਲੈਣ। ਹਾਲਾਂਕਿ ਉਹ ਯੂਨੀਵਰਸਿਟੀਆਂ 'ਚ ਦਾਖਲੇ ਲੈਣੇ, ਉਸ ਦੀਆਂ ਫੀਸਾਂ ਭਰਨੀਆਂ, ਉੱਥੋਂ ਦਾ ਹੋਸਟਲ ਖਰਚੇ ਆ ਜੋ ਬਹੁਤ ਜ਼ਿਆਦਾ ਮਹਿੰਗੇ ਨੇ, ਪੰਜਾਬ ਯੂਨੀਵਰਸਿਟੀ ਦੇ ਮੁਕਾਬਲੇ ਕਾਫੀ ਜ਼ਿਆਦਾ ਮਹਿੰਗੇ ਨੇ। ਔਰ ਇਹਨਾਂ ਨੇ ਗੱਲ ਇੱਕ ਕੀਤੀ ਕਿ ਸਰਕਾਰ ਇਸ ਵਾਲੇ ਪਾਸੇ ਧਿਆਨ ਨਹੀਂ ਦੇ ਰਹੀ। ਇਸ ਸਮੇਂ ਕੇਂਦਰ ਜੋ ਸਰਕਾਰ ਆ, ਕੇਂਦਰ ਸਰਕਾਰ ਦਾ ਜੋ ਮੇਨ ਫੋਕਸ ਆ, ਉਹਨਾਂ ਦਾ ਮੇਨ ਫੋਕਸ ਪੂਰੇ ਦੇਸ਼ ਵਿੱਚ ਹਿੰਦੂਤਵ ਹੋਇਆ ਵਿਆ। ਉਹਨਾਂ ਵੱਲ ਧਿਆਨ ਹੀ ਨਹੀਂ ਕਿ ਯੂਨੀਵਰਸਿਟੀਆਂ ਨੂੰ, ਜੋ ਯੂਨੀਵਰਸਿਟੀਆਂ ਦਾ ਜੋ ਇਹਨਾਂ ਨੇ ਕਿਹਾ 6% ਜੋ ਕੇਂਦਰ ਸਰਕਾਰ ਆ ਯੂਨੀਵਰਸਿਟੀਆਂ ਦਿੰਦੀ ਆ, 2.25% ਉਹ ਰਹਿ ਗਿਆ, ਹੁਣ ਤੱਕ ਦਾ ਰਹਿ ਗਿਆ। ਇਹ ਕਿਤੇ ਨਾ ਕਿਤੇ ਕੇਂਦਰ ਦੀ ਨਹੀਂ, ਸੂਬਾ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸੂਬਾ ਸਰਕਾਰਾਂ ਦੀ ਜ਼ਿੰਮੇਵਾਰੀ ਦਾ ਕਾਰਨ ਇਹ ਆ ਕਿ ਇੱਥੋਂ ਜੋ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀ ਪੜ੍ਹਦੇ ਨੇ, ਉਹ ਸਿਰਫ ਪੰਜਾਬ ਦੀ ਨਹੀਂ, ਪੰਜਾਬ ਯੂਨੀਵਰਸਿਟੀ ਦਾ ਮਤਲਬ ਨਹੀਂ ਪੰਜਾਬ ਦੇ ਵਿਦਿਆਰਥੀ, ਇੱਥੇ ਹਿਮਾਚਲ ਦੇ ਬਹੁਤ ਸਾਰੇ ਵਿਦਿਆਰਥੀ ਆ, ਇੱਥੇ ਹਰਿਆਣਾ ਦੇ ਬਹੁਤ ਸਾਰੇ ਵਿਦਿਆਰਥੀ ਆ, ਇੱਥੋਂ ਦਿੱਲੀ ਤੋਂ ਬਹੁਤ ਵਿਦਿਆਰਥੀ ਆਉਂਦੇ ਨੇ ਇੱਥੋਂ ਪੜ੍ਹਾਈ ਕਰਨ ਦੇ ਲਈ।
ਰਮਨ, ਮੈਂ ਗੱਲ ਟੋਕਾਂਗਾ ਤੁਹਾਡੀ, ਕਿਤੇ ਇਹ ਸਰਕਾਰ ਦੀਆਂ, ਸੂਬਾ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਤੇ ਨਹੀਂ ਹੋ ਸਕਦੀ ਕਿ ਸਿੱਖਿਅਤ ਜਿਹੜੀਆਂ ਅਦਾਰੇ ਹੈਗੇ, ਸੰਸਥਾਵਾਂ ਹੈਗੀਆਂ, ਉਹਨਾਂ ਦਾ ਨਿੱਜੀਕਰਨ ਕੀਤਾ ਜਾਵੇ, ਜਾਂ ਫਿਰ ਜਿਹੜੀਆਂ ਗੌਰਮੈਂਟ ਦੀਆਂ ਹੈਗੀਆਂ ਸਰਕਾਰੀ ਇੰਸਟੀਚਿਊਟਸ ਉਹਨਾਂ ਨੂੰ ਬੰਦ ਕਰਕੇ ਜਿਹੜੀਆਂ ਨਿੱਜੀ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ?
ਨਹੀਂ, ਅਜਿਹਾ ਤਾਂ ਨਹੀਂ ਕਹਿ ਸਕਦੇ ਆਪਾਂ। ਇਹਦੇ ਵਿੱਚ ਹੈ ਯੂਨੀਵਰਸਿਟੀ ਨੂੰ ਆਪਦੇ ਤੌਰ 'ਤੇ ਖੜ੍ਹੇ ਕਰਨ ਦੇ ਲਈ, ਆਪਦੇ ਉਹਨਾਂ ਨੂੰ ਇੰਨਾ ਕੁ ਪੈਸਾ ਫੰਡ ਇਕੱਠੇ ਕਰਨ ਦੇ ਲਈ, ਉਹਨਾਂ ਨੂੰ ਆਪਦੇ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਕਿਤੇ ਨਾ ਕਿਤੇ ਸਰਕਾਰ ਵੱਲੋਂ ਕਦਮ ਉਠਾਇਆ ਗਿਆ ਸੀ। ਜੇਕਰ ਮੈਂ ਗੱਲ ਕਰਾਂ, ਪਿਛਲੇ ਦਿਨੀਂ ਰੋਸ ਮੁਜ਼ਾਹਰਾ ਹੋਇਆ ਸੀ ਯੂਨੀਵਰਸਿਟੀ ਵਿੱਚ, ਵਿਦਿਆਰਥੀਆਂ ਵੱਲੋਂ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ ਗਿਆ ਸੀ। ਉਸ 'ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋਇਆ ਸੀ। ਇੱਕ ਵਿਦਿਆਰਥੀ ਬੂਟਾ ਸਿੰਘ ਜੋ SFS ਜਥੇਬੰਦੀ ਨੂੰ ਬਿਲੋਂਗ ਕਰਦਾ, ਉਹਨੇ ਸਾਫ਼ ਤੌਰ 'ਤੇ ਕਿਹਾ ਸੀ ਕਿ ਉਹ ਦਿਨ ਦੇ ਸਮੇਂ ਦਿਹਾੜੀ ਜਾਂਦਾ ਔਰ ਸੰਡੇ ਦੀ ਛੁੱਟੀ ਹੁੰਦੀ ਆ ਉਹਨੂੰ, ਸੈਚਰਡੇ ਦੀ ਛੁੱਟੀ ਹੁੰਦੀ ਆ, ਉਹ ਦਿਹਾੜੀ ਕਰਕੇ ਆਪਣੇ ਪੜ੍ਹਾਈ ਦਾ ਪੂਰਾ ਖਰਚਾ ਉਠਾਉਂਦਾ, ਉਹ ਅਖਬਾਰ ਦੀਆਂ ਕਾਪੀਆਂ ਵੀ ਸਪਲਾਈ ਕਰਦਾ। ਅਜਿਹੇ ਵਿਦਿਆਰਥੀਆਂ ਨੂੰ ਦੇਖਦੇ ਹੋਏ ਅਜਿਹਾ ਯੂਨੀਵਰਸਿਟੀ ਨੂੰ ਫੈਸਲਾ ਲੈਣਾ ਕਿ ਯੂਨੀਵਰਸਿਟੀ ਬੰਦ ਹੋ ਜਾਵੇਗੀ, ਉਹ ਵਿਦਿਆਰਥੀ ਕਰਨਗੇ ਜੋ ਪਿੰਡਾਂ ਤੋਂ ਉੱਠ ਕੇ ਪੜ੍ਹਨ ਆਏ, ਜਿਨ੍ਹਾਂ ਦੀ ਕੋਈ ਇਨਕਮ ਸੋਰਸ ਪਰਿਵਾਰ ਕੋਲੇ ਵੀ ਹੈ ਨਹੀਂ ਗਾ ਐਡਾ ਕਿ ਉਹ ਆਪਦੇ ਬੱਚਿਆਂ ਨੂੰ ਕੋਈ ਹੋਰ ਕੰਮ ਚਲਾ ਕੇ ਦੇ ਸਕਣ, ਉਹਨੇ ਜੋ ਡਿਗਰੀਆਂ ਉਹ ਵੀ ਵਿੱਚ ਵਿਚਾਲੇ ਜਾਣੀਆਂ। ਸੋ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਰਲ ਕੇ, ਜਾਂ ਪੰਜਾਬ ਪੂਰੀਆਂ ਜੋ ਸੂਬਾ ਸਰਕਾਰਾਂ ਤਿੰਨੇ, ਹਿਮਾਚਲ ਆ, ਹਰਿਆਣਾ ਔਰ ਪੰਜਾਬ ਆ, ਇਹਨਾਂ ਨੂੰ ਯੂਨੀਵਰਸਿਟੀ ਦਾ ਪ੍ਰੋਪਰ ਹੱਲ ਕੱਢਣਾ ਚਾਹੀਦਾ। ਉਹ ਫੰਡਿੰਗ ਤੁਸੀਂ 20 ਕਰੋੜ ਦੀ ਗੱਲ ਕੀਤੀ, 20 ਕਰੋੜ UGC ਨੇ ਅਦਾ ਕਰ ਦਿੱਤੇ ਨੇ, 30 ਕਰੋੜ ਦੀ ਮੰਗ ਕੀਤੀ ਜਾ ਰਹੀ ਹੈ। ਪ੍ਰੋਫੈਸਰਾਂ ਦੀਆਂ ਤਨਖਾਹਾਂ ਜੋ 1.5 ਲੱਖ ਤੋਂ ਵੀ ਵੱਧ ਨੇ, ਉਹਨਾਂ ਨੂੰ ਸਰਕਾਰੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਗੱਡੀ ਤੱਕ ਦਾ, ਉਹਨਾਂ ਦਾ ਖਰਚਾ ਤੱਕ ਦਾ। ਅਜਿਹੀਆਂ ਸਹੂਲਤਾਂ ਦੇ ਸੈਨੇਟ ਵਿੱਚ ਵੀ ਮੀਟਿੰਗ ਉੱਠਣੀ ਚਾਹੀਦੀ ਹੈ। ਸੈਨੇਟ ਜੋ ਬੈਠਕ ਹੁੰਦੀ ਹੈ, ਸੈਨੇਟ ਵਿੱਚ ਇਹ ਮੁੱਦਾ ਉੱਠਣਾ ਚਾਹੀਦਾ, ਉਹਨਾਂ ਦੇ ਖਰਚਿਆਂ 'ਤੇ ਵੀ ਕੰਟਰੋਲ ਕੀਤਾ ਜਾਵੇ। ਜੋ ਹੋਸਟਲ ਦੀ ਖਸਤਾ ਹਾਲਤ ਆ, ਉਹਨਾਂ ਬਾਰੇ ਵਿਚਾਰ ਕਰਨੇ ਚਾਹੀਦੇ ਨੇ। ਇਹ ਇਕੱਲੇ ਵਿਦਿਆਰਥੀਆਂ ਦੀ ਜੇਬ ਵਿੱਚੋਂ ਤੁਸੀਂ ਖਰਚਾ ਪੂਰਾ ਨਹੀਂ ਕਰ ਸਕਦੇ।
ਰਮਨ, ਚਲੋ ਇਹ ਗੱਲ ਠੀਕ ਹੈ, ਪਰ ਯੂਨੀਵਰਸਿਟੀ ਬੰਦ ਵੀ ਨਹੀਂ ਹੁੰਦੀ, ਕੀ ਭਵਿੱਖ ਦੇ ਵਿੱਚ ਅਰੁਣ ਗਰੋਵਰ ਜਿਹੜੇ ਕਿ ਯੂਨੀਵਰਸਿਟੀ ਵੀਸੀ ਨੇ, ਉਹਨਾਂ ਦੇ ਅਹੁਦੇ ਨੂੰ ਕੋਈ ਖਤਰਾ ਲੱਗ ਰਿਹਾ?
ਨਹੀਂ, ਜੇਕਰ ਇਹੋ ਜਿਹੀ ਬਿਆਨਬਾਜ਼ੀ ਹੋ ਰਹੀ ਹੈ ਕਿ ਜਿਹਨੇ ਉਹਨਾਂ ਨੇ ਹਾਈ ਕੋਰਟ ਵਿੱਚ ਸ਼ਾਇਦ ਆਪਣੇ ਪੱਖ ਰੱਖਿਆ ਕਿ ਸਾਡੇ ਕੋਲ ਖਰਚੇ ਨਹੀਂ ਹੈ, ਹਾਂ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਿਆ।
ਜੀ, ਸੁਪਰੀਮ ਕੋਰਟ।
ਅਹੁਦੇ ਦੇਖੋ, ਜੋ ਇਹ ਅਹੁਦੇ ਹੁੰਦੇ ਆ, ਵੀਸੀ ਦੇ ਅਹੁਦੇ ਹੁੰਦੇ ਆ, ਇਹ ਸਰ ਕਿਤੇ ਨਾ ਕਿਤੇ ਸਰਕਾਰਾਂ ਦੇ ਹੀ ਆਸ਼ੀਰਵਾਦ ਨਾਲ ਮਿਲਦੇ ਆ। ਇਹ ਸਾਨੂੰ ਇਹਨਾਂ ਦਾ ਵੀ ਕਿਤੇ ਨਾ ਕਿਤੇ ਸਿਆਸੀਕਰਨ ਹੋ ਚੁੱਕਿਆ, ਇਹ 'ਚ ਕੋਈ ਦੋ ਰਾਏ ਨਹੀਂ ਗਾ। ਪਰ ਜੋ ਉਹਨਾਂ ਨੇ ਅੱਜ ਸਾਫ਼ ਤੌਰ 'ਤੇ ਯੂਨੀਵਰਸਿਟੀ ਦੀ ਹਾਲਤ ਜ਼ਰੂਰ ਦੱਸ ਦਿੱਤੀ ਆ ਉਹਨਾਂ ਨੇ ਜਾ ਕੇ ਕਿ ਸਾਡੇ ਹੱਥ ਖੜ੍ਹੇ ਨੇ, ਸਾਡੇ ਕੋਲੋਂ ਅੱਗੇ ਤੋਂ ਇਹ ਜ਼ਿੰਮੇਵਾਰੀ ਨਹੀਂ ਚੁੱਕੀ ਜਾਣੀ, ਤੁਸੀਂ ਸਾਨੂੰ ਫੰਡ ਦਿਓ, ਅਸੀਂ ਯੂਨੀਵਰਸਿਟੀ ਚਲਾ ਸਕਾਂਗੇ। ਬਟ ਜੋ ਇਹ ਗੱਲ ਕਹਿਣ ਵੀ ਉਹਨਾਂ ਦੇ ਅਹੁਦੇ ਨੂੰ ਖਤਰਾ ਨਹੀਂ, ਅਹੁਦੇ ਸਿਆਸੀ ਅਹੁਦੇ ਨਹੀਂ ਗੇ, ਜੇ ਸਿਆਸੀ ਦੇ ਅਹੁਦੇ ਨਹੀਂ, ਇਹਨਾਂ ਦਾ ਪ੍ਰੋਸੈਸ ਬੜਾ ਲੰਬਾ ਹੁੰਦਾ। ਇਹ ਕਹਿਣਾ ਕਿ ਅਹੁਦੇ ਨੂੰ ਖਤਰਾ ਨਹੀਂ, ਅਜਿਹੀ ਕੋਈ ਗੱਲ ਨਹੀਂ ਹੋਵੇਗੀ।
ਚਲੋ, ਬਹੁਤ ਸ਼ੁਕਰੀਆ ਰਮਨ। ਸੋ ਵੱਡੀ ਖਬਰ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਵੀਸੀ ਜਿਹੜੇ ਅਰੁਣ ਗਰੋਵਰ ਹੈਗੇ ਆ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਯੂਨੀਵਰਸਿਟੀ ਦੀ ਜਿਹੜੀ ਆਰਥਿਕ ਹਾਲਤ ਹੈਗੀ ਆ ਉਹ ਕਾਫੀ ਖਸਤਾ ਹੋ ਚੁੱਕੀ ਹੈ, ਮੰਦੀ ਹੋ ਚੁੱਕੀ ਹੈ। ਪ੍ਰੋਫੈਸਰ ਦੇ ਨੂੰ ਦੇਣ ਦੇ ਲਈ, ਮੁਲਾਜ਼ਮਾਂ ਨੂੰ ਦੇਣ ਦੇ ਲਈ ਉਹਨਾਂ ਦੇ ਕੋਲ ਤਨਖਾਹ ਨਹੀਂ ਨੇ। ਉਹਨਾਂ ਦੇ ਕੋਲ ਪ੍ਰੀਖਿਆ ਦੀ ਫੀਸ ਜਿਹੜੀ ਆਈ ਸੀਗੀ ਉਹ ਪਹਿਲਾਂ ਹੀ ਉਹ ਤਨਖਾਹਾਂ ਦੇ ਉੱਤੇ ਖਰਚ ਕਰ ਚੁੱਕੇ ਨੇ। ਸੋ UGC ਦੇ ਵੱਲੋਂ 20 ਕਰੋੜ ਰੁਪਏ ਯੂਨੀਵਰਸਿਟੀ ਨੂੰ ਜਾਰੀ ਕੀਤੇ ਗਏ ਨੇ, 30 ਕਰੋੜ ਦੀ ਮੰਗ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਪਤਾ ਲੱਗ ਸਕੇਗਾ ਕਿ ਯੂਨੀਵਰਸਿਟੀ ਕਿਸ ਸਾਈਡ ਦੇ ਵੱਲ ਜਾ ਰਹੀ ਹੈ, ਕਿੱਥੇ ਤੱਕ ਜਿਹੜਾ ਇਹ ਗੱਲ ਮੁਕੰਮਲ ਕੀਤੀ ਜਾਂਦੀ ਹੈ, ਕਿੱਥੇ ਤੱਕ ਇਸ ਗੱਲ ਦੀ ਸਮਾਪਤੀ ਕੀਤੀ ਜਾਂਦੀ ਹੈ। ਸੋ ਆਪਾਂ ਇਸੇ ਖਬਰ ਦੇ ਨਾਲ ਜੁੜੇ ਰਹਾਂਗੇ, ਪਲ ਪਲ ਦੀ ਖਬਰ ਤੁਹਾਨੂੰ ਦਿੰਦੇ ਰਹਾਂਗੇ। ਇਸੇ ਮੁੱਦੇ ਦੇ ਨਾਲ ਹੋਰ ਖਬਰਾਂ ਦੇ ਲਈ ਤੁਸੀਂ ਬਣੇ ਰਹੋ Spokesman ਟੀਵੀ ਦੇ ਨਾਲ। ਜਗਦੀਪ ਸਿੰਘ ਥਲੀ ਦਿਓ ਇਜਾਜ਼ਤ, ਧੰਨਵਾਦ।